ਹੈਲੋ ਦੋਸਤੋ, ਇਹ ਵਲੌਗ ਆ 14 ਅਗਸਤ ਦਾ, ਯਾਨੀ ਬੀਤੇ ਹੋਏ ਕੱਲ੍ਹ ਦਾ। ਤੇ ਹੁਣ ਮੈਂ ਆਪਣੀ ਪਿੰਡ ਵਾਲੀ ਸੜਕ ਤੋਂ ਆ ਰਿਹਾ ਏ ਮੇਨ ਹਾਈਵੇ ਤੇ। ਤੇ ਅੱਜ ਆਟੋ ਸਵੇਰ ਤੋਂ ਹੀ ਖਰਾਬ ਆ, ਮੈਂ ਬੜੀ ਮੁਸ਼ਕਲ ਨਾਲ ਰੱਸੀਆਂ ਮਾਰ ਮਾਰ ਕੇ ਲੈ ਕੇ ਆਇਆ। ਤੇ ਅੱਗੇ ਇਹ ਦੇਖੋ ਦੋਸਤੋ, ਬੱਸ ਸਟੈਂਡ ਤੇ ਪੈ ਰਿਹਾ ਏ ਬਹੁਤ ਜ਼ਿਆਦਾ ਮੀਂਹ। ਤੇ ਦੋਸਤੋ, ਬੱਸ ਸਟੈਂਡ ਤੋਂ ਥੋੜ੍ਹਾ ਉਰੇ ਆਉਣ ਤੇ ਇੱਥੇ ਲੱਗੀ ਹੋਈ ਆ ਬੜੀ ਵਧੀਆ ਧੁੱਪ ਤੇ ਮੀਂਹ ਜਾਦੂ ਵਾਂਗੂ ਬਿਲਕੁਲ ਗਾਇਬ ਹੋ ਗਿਆ। ਤੇ ਇਹ ਦੇਖੋ ਦੋਸਤੋ, ਅੱਗੇ ਆ ਕੇ ਫੇਰ ਮੀਂਹ ਆ ਗਿਆ, ਲੱਗਦਾ ਜਾਦੂ ਟੁੱਟ ਗਿਆ, ਇੰਨਾ ਕੀ ਸੀ। ਤੇ ਕਿਉਂਕਿ ਦੋਸਤੋ, ਆਟੋ ਮੇਰੀ ਸਵੇਰ ਤੋਂ ਹੀ ਖਰਾਬ ਸੀ ਤੇ ਹੁਣ ਆ ਗਿਆ ਮੈਂ ਨੋਜ਼ਲ ਪਲੰਜਰ ਸਹੀ ਕਰਨ ਵਾਲੇ ਮਕੈਨਿਕ ਗਿਆਨੀ ਭਾਈ ਕੋਲ। ਇੱਥੇ ਪਹਿਲਾਂ ਹੀ ਦੋ ਆਟੋ ਵਾਲੇ ਵੀਰ ਆਪਣੀਆਂ ਆਟੋ ਸਹੀ ਕਰਾਉਣ ਨੂੰ ਬੈਠੇ ਆ। ਇਹਨਾਂ ਦੀਆਂ ਆਟੋ ਸਹੀ ਕਰਕੇ ਬਾਅਦ 'ਚ ਹੀ ਮੇਰਾ ਨੰਬਰ ਲੱਗੂਗਾ, ਯਾਨੀ ਅੱਜ ਬਹੁਤ ਟਾਈਮ ਖਰਾਬ ਹੋਣ ਵਾਲਾ ਏ। ਪਰ ਚਲੋ ਕੋਈ ਗੱਲ ਨਹੀਂ, ਅੱਧੇ ਪੌਣੇ ਸ਼ਹਿਰ 'ਚ ਮੀਂਹ ਪੈ ਰਿਹਾ ਏ। ਇਸ ਹਨੇਰ ਚਾਨਣ 'ਚ ਕੋਈ ਸਵਾਰੀ ਨਹੀਂ ਹੁੰਦੀ ਰੋਡ ਤੇ, ਬਸ ਖਾਲੀ ਤੇਲ ਹੀ ਫੂਕਦੇ ਰਹਿਣਾ। ਤੇ ਦੋਸਤੋ, ਇਹ ਆਟੋ ਵਾਲੇ ਵੀਰ ਵੀ ਮੇਰੇ ਗੁਆਂਢੀ ਪਿੰਡਾਂ ਦੇ ਨੇ। ਇਹਨਾਂ ਨੇ ਦੁਕਾਨ ਤੇ ਬੜੀਆਂ ਰੌਣਕਾਂ ਲਾਈਆਂ ਜਦ ਤੱਕ ਇਹ ਗਿਆਨੀ ਮਕੈਨਿਕ ਬਾਈ ਇਹਨਾਂ ਦੇ ਇੰਜਨਾਂ ਦੀਆਂ ਨੋਜ਼ਲਾਂ ਪਲੰਜਰ ਸਹੀ ਕਰਦਾ ਸੀ। ਬੜੀ ਗੱਲਬਾਤ ਹੋਈ। ਅਸੀਂ ਆਟੋ ਵਾਲੇ ਬਾਈ ਇੱਦਾਂ ਫਸੇ ਹੋਏ ਹੀ ਕਿਤੇ ਗੱਲਬਾਤ ਕਰਦੇ ਹਾਂ, ਨਹੀਂ ਤਾਂ ਰੋਡ ਦੇ ਉੱਤੇ ਤਾਂ ਅਸੀਂ ਪੂਰੇ ਕੰਪੀਟੀਸ਼ਨ ਵਿੱਚ ਹੁੰਦੇ ਹਾਂ, ਹਰੇਕ ਸਵਾਰੀ ਮਗਰ ਲੜਦੇ ਹਾਂ, ਝਗੜਦੇ ਹਾਂ। ਤੇ ਫਾਈਨਲੀ ਦੋਸਤੋ, ਘੰਟੇ ਡੇਢ ਘੰਟੇ ਬਾਅਦ ਆ ਗਈ ਮੇਰੀ ਵਾਰੀ। ਹੁਣ ਮਕੈਨਿਕ ਬਾਈ ਖੋਲ੍ਹ ਰਿਹਾ ਏ ਮੇਰੇ ਆਟੋ ਦੇ ਖਰਾਬ ਪਾਰਟ, ਯਾਨੀ ਨੋਜ਼ਲ ਪਲੰਜਰ। ਤੇ ਹੁਣ ਦੋਸਤੋ, ਸਾਡਾ ਗਿਆਨੀ ਬਾਈ ਗਿਆ ਏ ਕੁਛ ਸਪੇਅਰ ਪਾਰਟ ਲੈਣ ਦੂਰ, ਤੇ ਮੈਂ ਖੜ੍ਹਾ ਏ ਇਕੱਲਾ ਉਹਦੀ ਦੁਕਾਨ ਦਾ ਵਾਲੀ ਵਾਰਸ ਬਣ ਕੇ। ਤੇ ਦੇਖੋ ਦੋਸਤੋ, ਉਹਦੀ ਦੁਕਾਨ ਦੇ ਅੱਗੇ ਕਿੰਨਾ ਪਾਣੀ ਬਾਈ ਦੇ ਜਮ੍ਹਾਂ ਏ, ਕੀ ਹਾਲ ਨੇ ਸੜਕਾਂ ਦੇ।
ਤੇ ਇੱਦਾਂ ਬੜੀ ਹੀ ਮੁਸ਼ਕਲ ਨਾਲ ਮੈਂ ਆਪਣੀ ਆਟੋ ਰਾਣੀ ਦਾ ਕੰਮ ਕਰਵਾ ਰਿਹਾ ਏ। ਬੜੇ ਦਿਨਾਂ ਦਾ ਪਰੇਸ਼ਾਨ ਏ, ਬਾਰ-ਬਾਰ ਖਰਾਬ ਹੋ ਜਾਂਦੀ ਏ, ਤੇਲ ਬਹੁਤ ਚੱਕਦੀ ਏ। ਕੀ ਕਰੇ ਬੰਦਾ, ਫਸਿਆ ਹੋਇਆ, ਰੋਜ਼ ਹੀ ਇਹੋ ਚੱਕਰਾਂ 'ਚ ਰਹਿਣਾ। ਤੇ ਅੱਗੇ ਇਹ ਦੇਖੋ ਦੋਸਤੋ, ਇਹ ਆ ਸਾਡੇ ਗਿਆਨੀ ਬਾਈ ਮਕੈਨਿਕ ਦੀ ਦੁਕਾਨ ਦਾ ਫੁੱਲ ਵਿਊ। ਇਹ ਬਾਈ ਵੀ ਮੇਰੇ ਗੁਆਂਢ ਦੇ ਪਿੰਡ ਦਾ ਹੀ ਆ, ਮੈਨੂੰ ਹੁਣ ਹੀ ਪਤਾ ਲੱਗਾ। ਤੇ ਦੇਖੋ ਗਿਆਨੀ ਬਾਈ ਨੇ ਕਿੱਡੀਆਂ ਕਿੱਡੀਆਂ ਮਸ਼ੀਨਾਂ ਕਿੰਨਾ ਖਰਚਾ ਕਰਕੇ ਫਿੱਟ ਕੀਤੀਆਂ ਨੇ। ਤੇ ਹੁਣ ਦੋਸਤੋ, ਮਕੈਨਿਕ ਬਾਈ ਗਿਆ ਏ ਆਪਣੇ ਮੋਟਰਸਾਈਕਲ ਤੇ ਕੋਈ ਸਪੇਅਰ ਪਾਰਟ ਲੈਣ, ਤੇ ਮੈਂ ਇਹਦੀ ਦੁਕਾਨ ਤੇ ਬੈਠਾ ਆਂ ਬੜੇ ਫਿਕਰਾਂ 'ਚ ਕਿ ਪਤਾ ਨਹੀਂ ਕਿੰਨੇ ਪੈਸੇ ਬਣ ਜਾਣੇ ਨੇ, ਆਹ ਵੀ ਪਾਇਆ ਏ, ਇਹ ਵੀ ਪਾਇਆ ਏ, ਪਤਾ ਨਹੀਂ ਕਿੰਨਾ ਕੁ ਬਿੱਲ ਬਣ ਜਾਣਾ ਏ ਤੇ ਮੈਨੂੰ ਹੁਣੇ ਹੀ ਪੈਦਾ ਕਰਨੇ ਪੈਣੇ ਨੇ, ਕਿੱਥੋਂ ਲਿਆਵਾਂਗਾ ਇਹ। ਤੇ ਬਾਹਰ ਤੇ ਮੀਂਹ ਪੈ ਰਿਹਾ ਏ, ਬੜੇ ਮੰਦੇ ਹਾਲ ਨੇ। ਤੇ ਹੁਣ ਦੋਸਤੋ, ਮਕੈਨਿਕ ਬਾਈ ਆ ਗਿਆ ਏ ਵਾਪਸ ਤੇ ਉਹਨੇ ਫਿੱਟ ਕਰਤੇ ਮੇਰੀ ਆਟੋ 'ਚ ਨੋਜ਼ਲ ਪਲੰਜਰ ਤੇ ਮਹਾਰਾਜ ਦੀ ਕਿਰਪਾ ਨਾਲ ਸਸਤੇ 'ਚ ਹੀ ਸਰ ਗਿਆ। ਤੇ ਹੁਣ ਦੋਸਤੋ, ਨੋਜ਼ਲ ਪਲੰਜਰ ਸੈੱਟ ਕਰਵਾਉਣ ਤੋਂ ਬਾਅਦ ਮੈਂ ਹੁਣ ਘੰਟੇ 2 ਘੰਟੇ ਲਾਊਂਗਾ ਕੰਮ ਤੇ। ਤੇ ਮਕੈਨਿਕ ਬਾਈ ਨੇ ਕਿਹਾ ਬੜੇ ਆਰਾਮ ਨਾਲ ਚਲਾਉਣੀ ਆ, ਜ਼ੋਰ ਨਹੀਂ ਲਵਾਉਣਾ। ਤੇ ਅੱਗੇ ਇਹ ਦੇਖੋ ਦੋਸਤੋ, ਰੋਡ ਤੇ ਕਿੰਨਾ ਸੋਹਣਾ ਲੱਗਾ ਏ ਸਾਡੇ CM ਸਾਹਿਬ ਭਗਵੰਤ ਮਾਨ ਜੀ ਦਾ ਪੋਸਟਰ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ, ਬਹੁਤ ਪਿਆਰਾ ਜਿਹਾ ਪੋਸਟਰ ਦਾ ਡਿਜ਼ਾਈਨ ਏ।